ਹਾਂਜੀ ਐਮਐਲ ਸਰ ਤੁਸੀਂ ਸਪੱਸ਼ਟੰਦ ਨਾਲ ਆਏ ਨੇ ਤੇ ਸਰਕਾਰ ਨੂੰ ਵੀ ਪ੍ਰਬੰਧ ਕੀ ਚਾਹੀਦਾ ਅੱਜ ਸਾਡੇ ਏਡੀਸੀ ਸਾਹਿਬ ਐਸਡੀਐਮ ਸਾਹਿਬ ਫਟਵਾਰੀ ਸਾਹਿਬ ਸਾਰੇ ਡਿਪਾਰਟਮੈਂਟ ਦੇ ਅਫਸਰ ਸਹਿਬਾਨ ਇਹਨਾਂ ਪਿੰਡਾਂ ਦਾ ਤੋਰਾ ਕਰਨ ਦੇ ਲਈ ਆਏ ਕਿਉਂਕਿ ਪਾਣੀ ਦਾ ਪੱਧਰ ਜਿਹੜਾ ਕਾਫੀ ਹੱਦ ਤੱਕ ਵੱਧ ਚੁੱਕਿਆ ਜਿਵੇਂ ਆਧਾਰਨ ਦੀ ਤੌਰ ਤੇ 4 ਤੋਂ 5000 ਏਕੜ ਜਿਹੜੀ ਹਲਕਾ ਬਾਬਾ ਬਕਾਲਾ ਸਾਹਿਬ ਦੇ ਅੰਦਰ ਜ਼ਮੀਨ ਆਉਂਦੀ ਆ ਉਹ ਪਾਣੀ ਦੇ ਨਾਲ ਲਤਪਲਤ ਹੋ ਚੁੱਕੀ ਆ ਕਾਫੀ ਪਾਣੀ ਜਿਹੜਾ ਵਾ ਖੇਤਾਂ ਦੇ ਅੰਦਰ ਪ੍ਰਾਇਵਰ 6 6 7 7 ਫੁੱਟ ਪਾਣੀ ਜਿਹੜਾ ਵਾਈ ਜੋਗ ਜ਼ਮੀਨ ਦੇ ਉੱਪਰ ਚੱਲ ਰਿਹਾ ਰਾਤ ਦਾ ਪਾਣੀ ਦਾ ਸਤਾਰ ਜਿਹੜਾ ਹੋਰ ਵਧਿਆ ਤੇ ਤਿੰਨ ਚਾਰ ਦਿਨ ਜਿਹੜੀ بارش ਦੇ ਦੱਸੇ ਜਾ ਰਹੇ ਆ ਕਿ ਹੋ ਸਕਦਾ ਇਹ ਪਾਣੀ ਦਾ ਸਤਾਰ ਹੋਰ ਵਧੇ ਜਿੱਦਾਂ ਕਰਕੇ ਅੱਜ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਸਾਰੇ ਇਸ ਚੀਜ਼ ਦਾ ਦੌਰਾ ਕਰਨ ਦੇ ਲਈ ਆਏ ਆ ਕਿ ਲੋਕਾਂ ਨੂੰ ਰਾਹਤ ਸਮਗਰੀ ਜਾਂ ਲੋਕਾਂ ਦੇ ਜਿਹੜੇ ਚਾਰੇ ਟੰਗਰਾਂ ਵਾਸਤੇ ਕਿਸੇ ਤਰ੍ਹਾਂ ਦੀ ਜ਼ਰੂਰਤ ਹੋਵੇ ਜਿਹੜਾ ਨੁਕਸਾਨ ਲੋਕਾਂ ਦਾ ਹੋ ਰਿਹਾ ਉਹਨੂੰ ਕਿਸੇ ਤਰੀਕੇ ਨਾਲ ਉਸ ਪਾਣੀ ਆਉਣ ਤੋਂ ਪਹਿਲਾਂ ਉਹਨੂੰ ਕਵਰ ਕੀਤਾ ਜਾਵੇ ਠੀਕ ਹੈ ਹਾਂ ਜੀ ਸਾਥ ਪਾਣੀ ਦਾ ਸતર ਜਿਹੜਾ ਉੱਚਾ ਹੋਣ ਦੇ ਨਾਲ ਪਾਣੀ ਦਾ ਸતર ਵਧਣ ਦੇ ਨਾਲ ਲੋਕਾਂ ਦੇ ਅੰਦਰ ਜਿਹੜਾ ਡਰ ਦਾ ਮਾਹੌਲ ਬਣਿਆ ਪਿਆ ਮੈਂ ਸਾਰੇ ਹੀ ਦਰਿਆ ਦੇ ਕੰਢੇ ਵਾਲੇ ਪਿੰਡਾਂ ਨੂੰ ਬੇਨਤੀ ਕਰਦਾ ਕਿ ਸਰਕਾਰ ਤੇ ਪ੍ਰਸ਼ਾਸਨ ਜਿਹੜਾ ਇੱਥੇ ਲੱਗਾ ਰਿਹਾ ਤੁਹਾਨੂੰ ਚਿੰਤਾ ਲੈਣ ਦੀ ਲੋੜ ਨਹੀਂ ਪਰ ਫਿਰ ਵੀ ਆਪਾਂ ਰੈੱਡ ਲਾਈਨ ਜਿਹੜੀ ਆ ਖਤਰੇ ਦੇ ਏਰੀਏ ਦੇ ਅੰਦਰ ਲਾਜਾਇਆ ਜਾਵੇ ਆਪਦੇ ਮਾਲ ਡੰਗਰ ਜਾਂ ਆਪਦਾ ਜਿਹੜਾ ਕੋਈ ਵੀ ਦਰਿਆ ਦੇ ਕੰਢੇ ਤੇ ਘਰ ਬਣੇ ਆ ਉਹਨਾਂ ਨੂੰ ਆਪਾਂ ਖਾਲੀ ਕਰ ਦਈਏ ਜਾਂ ਜਿਹੜੇ ਡੰਗਰਾਂ ਵਾਸੀ ਆ ਆਪਾਂ ਬਣਾਏ ਆ ਪਹਿਲੀਆਂ ਦੇ ਵਿੱਚ ਲੋਕਾਂ ਨੇ ਡੰਗਰ ਰਕਣ ਵਾਸਤੇ ਬਣਾਏ ਆ ਉਹਨਾਂ ਨੂੰ ਆਪਾਂ ਖਾਲੀ ਕਰ ਦਈਏ ਤੇ ਵੈਸੇ ਸਰਕਾਰ ਤੁਹਾਡੇ ਨਾਲ ਹੈ ਕਿਸੇ ਚੀਜ਼ ਦੀ ਚਿੰਤਾ ਲੈਣ ਦੀ ਲੋੜ ਨਹੀਂ ਸਤਰਕ ਰਹਿਣ ਦੀ ਲੋੜ ਹੈ ਧੰਨਵਾਦ